JALALABAD ਦੇ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਬਜਾਜ ਪੈਟਰੋਲ ਪੰਪ ਦੇ ਨਜ਼ਦੀਕ ਪਿਆਜ਼ਾਂ ਦਾ ਭਰਿਆ ਹੋਇਆ ਟਰੱਕ ਹੋਇਆ ਹਾਦਸਾਗ੍ਰਸਤ। ਜਾਣਕਾਰੀ ਮੁਤਾਬਕ ਵਜੇ ਦੇ ਕਰੀਬ JALALABAD ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਬਜਾਜ ਪੈਟਰੋਲ ਪੰਪ ਦੇ ਨਜ਼ਦੀਕ ਰਾਜਸਥਾਨ ਤੋਂ ਆ ਰਿਹਾ ਪਿਆਜ਼ਾਂ ਨਾਲ ਭਰਿਆ ਹੋਇਆ ਟਰੱਕ ਹਾਦਸਾਗ੍ਰਸਤ ਹੋ ਗਿਆ। ਇਹ ਹਾਦਸਾ ਉਸ ਸਮੇਂ ਹੋਇਆ ਜਦ ਸੜਕ ਤੇ ਅਵਾਰਾ ਪਸ਼ੂ ਆ ਗਏ ਅਤੇ ਅਵਾਰਾ ਪਸ਼ੂਆਂ ਨੂੰ ਬਚਾਉਂਦੇ ਵਕਤ ਟਰੱਕ ਡਿਵਾਈਡਰ ਤੇ ਚੜ੍ਹ ਗਿਆ। ਦੱਸ ਦਈਏ ਕਿ ਇਹ ਟਰੱਕ ਰਾਜਸਥਾਨ ਤੋਂ ਪਿਆਜ਼ ਲੈ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਰਿਹਾ ਸੀ, ਜੋ ਇੱਥੇ ਹਾਦਸੇ ਦਾ ਸ਼ਿਕਾਰ ਹੋਇਆ। ਡਰਾਈਵਰ ਨੇ ਦੱਸਿਆ ਕਿ ਸਾਹਮਣੇ ਤੋਂ ਸੜਕ ਦੇ ਉੱਤੇ ਅਵਾਰਾ ਪਸ਼ੂ ਆ ਗਏ, ਜਿਨ੍ਹਾਂ ਨੂੰ ਬਚਾਉਣ ਦੀ ਖਾਤਰ ਟਰੱਕ ਡਿਵਾਈਡਰ ਤੇ ਚੜ੍ਹ ਗਿਆ ਅਤੇ ਇਹ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਇਸ ਹਾਦਸੇ ਦੌਰਾਨ ਟਰੱਕ ਦਾ ਵੱਡਾ ਨੁਕਸਾਨ ਹੋਇਆ ਹੈ। ਗਨੀਮਤ ਰਹੀ ਕਿ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਹਾਦਸਾ ਕਿਵੇਂ ਵਾਪਰਿਆ?
ਇਹ ਗੱਡੀ ਵਾਲਾ ਟਰੱਕ ਵਾਲਾ ਬਾਈ ਜੀ। ਇਹ ਬਾਈ ਜੀ ਮੈਂ ਇੱਧਰੋਂ ਆ ਰਿਹਾ ਹਾਂ ਫਾਜ਼ਿਲਕਾ ਵੱਲੋਂ, ਇੱਧਰੋਂ ਪੰਜ ਛੇ ਗਾਵਾਂ ਨਿਕਲੀਆਂ, ਮੈਂ ਗਾਵਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਸਾਈਡ ਤੇ ਕੀਤੀ, ਉਹਨਾਂ ਨੂੰ ਫੁੱਟਪਾਥ ਤੇ ਚੜ੍ਹ ਗਈ। ਹਾਦਸਾ ਗਾ- ਨਹੀਂ, ਕੋਈ ਨਿਸ਼ਾਨ ਨਹੀਂ ਲੱਗਾ।
ਫੁੱਟਪਾਥ ਤੇ ਕੁਛ ਲੱਗਾ ਨਹੀਂ ਹੋਇਆ ਸੀ ਨਿਸ਼ਾਨ? ਧੁੰਦ ਸੀ ਰਾਤ?
ਬੇਮਲੂਮੀ ਜੀ, ਨਾਰਮਲ ਜੀ।
ਮਾਮੂਲੀ ਜੀ।
ਹਾਂ,
ਅੱਛਾ, ਗਾਵਾਂ ਕਰਕੇ ਹਾਦਸਾ ਵਾਪਰਿਆ।
ਗਾਵਾਂ ਕਰਕੇ, ਗਾਵਾਂ ਕਰਕੇ ਨੁਕਸਾਨ ਹੋ ਹੀ ਗਿਆ ਜੀ ਚਾਲੀ ਪੰਜਾਹ ਹਜ਼ਾਰ ਦਾ।
ਕਿੰਨਾ ਕੁ ਨੁਕਸਾਨ ਹੋ ਗਿਆ? ਕਿੱਥੋਂ ਆਏ ਸੀ, ਕਿੱਥੇ ਜਾ ਰਹੇ ਸੀ?
ਮੈਂ ਆਇਆ ਭਾਵਨਗਰ ਤੋਂ ਆਇਆ, ਅੰਮ੍ਰਿਤਸਰ ਜਾ ਰਿਹਾ।
ਕੀ ਲੋੜ ਹੈ ਗੱਡੀ?
ਤੇ ਪਿਆਜ਼
ਪਿਆਜ਼ ਲੈ ਕੇ ਜਾ ਰਹੇ ਹੋ। ਅੱਛਾ,
ਮੇਰੀ ਚਾਰ ਵਜੇ ਦੀ ਮੰਡੀ ਅੱਜ ਤੜਕੇ ਦੀ ਮੰਡੀ ਵੀ ਨਹੀਂ ਹੋਈ, ਹੁਣ ਨੁਕਸਾਨ ਹੋ ਗਿਆ, ਪਤਾ ਨਹੀਂ ਭਾੜਾ ਮਿਲੇ ਜਾਂ ਨਾ ਮਿਲੇ।
ਹਾਂ, ਉਹ ਵੀ ਨੁਕਸਾਨ ਹੋ ਗਿਆ। ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਦਾ ਪੰਜਾਹ ਤੋਂ ਸੱਠ ਹਜ਼ਾਰ ਦਾ ਤੇ ਸਾਹਮਣੇ ਸਾਹਮਣੇ ਹੀ ਹੋ ਗਿਆ। ਹਾਲੇ ਇੰਜਣ ਦਾ ਵੇਖਾਂਗੇ ਵੀ ਕੀ ਬਣਦਾ, ਸਟਾਰਟ ਹੁੰਦੀ ਜਾਂ ਨਹੀਂ ਹੁੰਦੀ। ਇੰਜਣ ਦਾ ਜਿਹੜਾ ਚੈਂਬਰ ਆ ਉਹ ਟੁੱਟ ਗਿਆ।
ਕਿੱਥੋਂ ਦੇ ਰਹਿਣ ਵਾਲੇ, ਗੱਡੀ ਕਿੱਥੋਂ ਦੀ ਹੈ?
ਇਹ ਮੇਰਾ ਪਿੰਡ ਰਾਲ ਚਾਲਾ, ਜ਼ਿਲ੍ਹਾ ਤਰਨਤਾਰਨ, ਰਾਲ ਚਾਲ ਦਾ ਰਹਿਣ ਵਾਲਾ ਮੈਂ। ਮੇਰੀ ਆਪਦੀ ਗੱਡੀ ਖੁਦ।
ਆਪਦੀ ਗੱਡੀ।